ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਣਾ ਆਰਕੇ ਬੁਟੀਕ ਹੈ ਜੀ ਚੈਨਲ, ਉਹਦੇ ਉੱਪਰ ਵੀ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਨ ਲੱਗ ਗਏ ਤੇ ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਉਹਨੂੰ ਵੀ ਫੋਲੋ ਕਰੋ, ਉੱਥੇ ਵੀ ਉਹਨੂੰ ਵੀ ਫੋਲੋ ਕਰੋ। ਉੱਥੇ ਵੀ ਆਪਾਂ ਨੇ ਹਨਾ ਕੁਛ ਕੁ ਪਰਿਵਾਰਕ ਮੈਂਬਰ ਦੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਕੁਛ ਸੂਟਾਂ ਦੀ ਵੀ, ਜੋ ਵੀ ਆਪਣੇ ਕੋਲੇ ਕਲਰ ਡਿਜ਼ਾਈਨ ਆਉਂਦੇ ਨੇ ਆਪਾਂ ਇੰਸਟਾ ਤੇ ਵੀ ਅਪਲੋਡ ਕਰਦੇ ਹਾਂ। ਅੱਜ ਹੁਣ ਟਾਈਮ ਹੋ ਗਿਆ ਜੀ 4:30 ਵੱਜ ਗਏ। ਮੈਥੋਂ ਲਾਈਵ ਵੀ ਨਹੀਂ ਹੋਇਆ ਗਿਆ। ਲਾਈਵ ਹੋਣ ਦਾ ਰੀਜ਼ਨ ਹੈ ਕੁਛ ਨਾ ਵੀ ਮਨ ਹੀ ਨਹੀਂ ਕਰਿਆ ਵੀ ਆਪਾਂ ਲਾਈਵ ਹੋ ਜਾਈਏ। ਹੁਣ ਤਾਂ ਟਾਈਮ ਨਾਲ ਹੀ ਆਏ ਸੀ 3 ਕੁ ਵਜੇ ਵੀ, ਪਰ ਮੈਨੂੰ ਲਾਈਵ ਹੋਣ ਦਾ ਮਨ ਹੀ ਨਹੀਂ ਕਰਿਆ, ਬਸ ਮੈਂ ਪੈ ਗਈ ਆ ਕੇ। ਕੁਛ ਹਨਾ ਥੋੜ੍ਹਾ ਜਿਹਾ ਜਦੋਂ ਵੀ ਕੋਈ ਗੱਲ ਦੀ ਇੱਦਾਂ ਹੀ ਟੈਨਸ਼ਨ ਹੋ ਜਾਂਦੀ ਹੈ, ਫੇਰ ਔਖਾ ਹੋ ਜਾਂਦਾ, ਫਿਰ ਕਾਸੇ ਨੂੰ ਜੀਅ ਨਹੀਂ ਕਰਦਾ ਵੀ ਕੀ ਹੈ ਇੱਥੇ ਦੁਨੀਆ 'ਤੇ, ਕੁਛ ਨਹੀਂ ਹੈਗਾ। ਕਿਉਂ ਐਵੇਂ ਮੇਰੀ ਮੇਰੀ ਕਰੀ ਜਾਂਦੇ, ਜਿਹੜਾ ਟਾਈਮ ਲੰਘਦਾ ਚੰਗਾ ਭਲਾ ਬਸ ਉਹ ਠੀਕ ਹੈ। ਕੱਲ੍ਹ ਆਪਣੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਅਣਹੋਣੀ ਘਟਨਾ ਵਾਪਰ ਗਈ ਜੀ। ਵਧੀਆ ਆਪਣਾ ਮੂੰਹ ਮੁਲਾਜ਼ਾ ਸੀ ਵਿਚਾਰਿਆਂ ਨਾਲ। ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਨੂੰ ਤਾਂ ਸਵੇਰੇ ਪਤਾ ਲੱਗਿਆ 7, 7:30 ਵਜੇ, ਤੇ ਇੱਥੋਂ ਸਾਡੀ ਮਾਸੀ ਦੀ ਨੂੰਹ ਨੇ ਦੱਸਿਆ। ਉਹ ਗੱਲ ਤਾਂ ਹੋਈ ਹੋਈ ਹੈ ਜੀ ਕੱਲ੍ਹ ਦੀ, ਤੇ ਬਾਕੀ ਹੁਣ ਆਪਾਂ ਆਪਣੇ ਕੰਮ ਦੇ ਵਿੱਚ ਬਿਜੀ ਹੁੰਦੇ ਹਾਂ, ਅੰਦਰ ਹੀ ਹੁੰਦੇ ਹਾਂ। ਜੇ ਤਾਂ ਪਿੰਡ 'ਚ ਰਹਿੰਦੇ ਹੋਈਏ ਹਨਾ, ਫਿਰ ਤਾਂ ਪਤਾ ਲੱਗ ਜਾਂਦਾ। ਸਾਡੀ ਗੋਹੇ ਵਾਲੀ ਮਾਸੀ ਕੱਲ੍ਹ ਮੁੜ ਗਈ ਸੀ, ਪਿੰਡ 'ਚ ਤਾਂ ਪਤਾ ਸੀਗਾ। ਉਹ ਸਵੇਰੇ ਉਸ ਤੋਂ ਲੇਟ ਆਈ, ਉਸ ਤੋਂ ਪਹਿਲਾਂ ਮੈਨੂੰ 10 ਮਿੰਟ ਪਹਿਲਾਂ ਹੀ ਪਤਾ ਲੱਗਿਆ, ਨਹੀਂ ਤਾਂ ਉਹ ਪਿੰਡੋਂ ਆਉਂਦੀ ਆ, ਕੋਈ ਗੱਲਬਾਤ ਹੁੰਦੀ ਹੈ ਇੱਦਾਂ ਦੀ ਦੱਸ ਦਿੰਦੀ ਹੈ। ਤੇ ਇਸ ਕਰਕੇ ਮੈਨੂੰ ਲੇਟ ਪਤਾ ਲੱਗਿਆ, ਉਹ ਇੱਕਦਮ ਜੇ ਪਤਾ ਲੱਗ ਗਿਆ, ਤਾਂ ਕਰਕੇ ਮੈਨੂੰ ਇੰਨਾ ਜ਼ਿਆਦਾ ਉਹ ਹੋਇਆ, ਮੇਰੀ ਨਾਲ ਦੀ ਨਾਲ ਧੜਕਣਾਂ ਵੱਧ ਗਈ, ਲੱਤਾਂ ਕੰਬਣ ਲੱਗ ਗਈਆਂ। ਮੈਂ ਬਹੁਤ ਜ਼ਿਆਦਾ ਦੋ ਤਿੰਨ ਗੋਲੀਆਂ ਮੈਂ ਧੜਕਣਾਂ ਦੀਆਂ ਲਈਆਂ ਤੇ ਬਲੱਡ ਦੀਆਂ, ਫਿਰ ਮੈਂ ਸੈਟਿੰਗ ਹੋ ਗਈ। ਪਰ ਫੇਰ ਵੀ ਹਨਾ ਬੰਦੇ ਨੂੰ ਸੋਚ ਸੋਚ ਕੇ ਬਹੁਤ ਦਿਮਾਗ ਖਰਾਬ ਹੋ ਜਾਂਦਾ। ਵਿਚਾਰਿਆਂ ਦੇ ਇਕੱਲਾ ਹੀ ਮੁੰਡਾ ਸੀ ਸਰ, ਮੈਨੂੰ ਐਂ ਲੱਗਦਾ ਵੀ ਬਸ 27 28 ਸਾਲ ਦੀ ਉਮਰ ਹੋਊਗੀ। ਗਰੀਬ ਪਰਿਵਾਰ ਤੀ, ਚਲ ਵਧੀਆ ਸੀ, ਮਿਡਲ ਕਲਾਸ ਫੈਮਿਲੀ ਸੀ ਥੋੜ੍ਹਾ ਜਿਹਾ ਵੀ ਚੱਲ ਵਾਹਣ ਕਾ ਹੈਗਾ ਤਾਂ ਹੈਗਾ ਤੀ, ਘੱਟ ਸੀਗਾ, ਪਰ ਵਿਚਾਰੇ ਚੱਲ ਵਧੀਆ ਆਪਦਾ ਰੁਜ਼ਗਾਰ ਕਰਦੇ ਤੇ ਉਹਦੀ ਵਾਈਫ ਬੁਟੀਕ ਵਾਲੀ ਭੈਣ ਦੀ ਦੁਕਾਨ ਕੀਤੀ ਹੋਈ ਆ ਪਿੰਡ, ਉਹਦੇ ਕੋਲ ਸੀ ਕੰਮ ਕਰਦੀ ਸੀ, ਕੱਪੜੇ ਕੁੱਪੜੇ ਸਟਿਚਿੰਗ ਕਰਦੀ ਸੀ। ਤੇ ਆਪ ਵਿਚਾਰਾ ਆਹ ਗੱਡੀਆਂ ਗੁੱਡੀਆਂ ਤੇ ਜਾਂਦਾ ਸੀਗਾ। ਪਰਸੋਂ ਹੀ ਗਿਆ ਘਰੋਂ ਤੇ ਕੱਲ੍ਹ ਮੀਂਹ ਜਿਹਾ ਨਹੀਂ ਪੈਂਦਾ ਤੇ ਜਦੋਂ ਮੌਸਮ ਉਹ ਹੋ ਗਿਆ ਮੀਂਹ ਕਰਕੇ, ਉਹ ਉਤਰ ਕੇ ਕੋਈ ਰੱਸੀ ਰੁੱਸੀ ਕੱਸਣ ਲੱਗ ਗਿਆ, ਉਹ ਰੱਸੀ ਉਧਰੋਂ ਕੁੰਡੀ ਚੋਂ ਨਿਕਲ ਗਈ। ਵਿਚਾਰਾ ਉੱਪਰੋਂ ਐਡੇ ਉੱਚੇ, ਜਿਵੇਂ ਉਹ ਜ਼ਿਆਦਾ ਭਰੇ ਹੁੰਦੇ ਨੇ ਨਾ ਟਰਾਲੇ ਜਿਹੇ, ਉਹਨਾਂ ਦੇ ਉੱਪਰੋਂ ਡਿੱਗ ਗਿਆ। ਇਕੱਲਾ ਹੀ ਮੁੰਡਾ ਸੀ, ਇੱਕ ਭੈਣ ਇੱਕ ਭਰਾ ਸੀ। ਦੋਨਾਂ ਭੈਣ ਦੀ ਵੀ ਮੈਰਿਜ ਹੋਈ ਹੋਈ ਆ, ਭਰਾ ਵੀ ਛੋਟੀ ਉਮਰ 'ਚ ਹੀ ਵਿਆਹ ਲਿਆ ਸੀਗਾ। ਤੇ ਉਹ ਵਿਚਾਰਾ ਡਿੱਗ ਗਿਆ, ਉਹਦਾ ਡਿੱਗਦੇ ਦੀ ਇੱਥੋਂ ਮਣਕਾ ਟੁੱਟ ਗਿਆ ਗਲ ਦਾ। ਇਕੱਲੇ ਹੀ ਸੀ। ਚੱਲ ਉਹਦੀ ਮੰਮੀ ਵਿਚਾਰੀ ਘਰੇ ਮੱਝ ਰੱਖੀ ਹੋਈ ਸੀ ਇੱਕ ਦੋ, ਮੈਨੂੰ ਲੱਗਦਾ ਉਹ ਸਾਂਭਦੀ ਸੀ। ਉਹਦਾ ਡੈਡੀ ਜਿਹੜੀ ਹੈ ਨਾ ਹੈਗੀ ਸੀ, ਚੱਲ ਥੋੜ੍ਹੀ ਮੋਟੀ ਉਹਨਾਂ ਦਾ ਟਾਈਮ ਪਾਸ ਹੁੰਦਾ ਸੀ ਹੈ ਨਾ, ਖੇਤੀ ਪੱਤੀ ਉਹ ਕਰੀ ਜਾਂਦੇ ਸੀ। ਤੇ ਉਹ ਮੁੰਡੇ ਦੇ ਮੁੰਡਾ ਹੈ, ਮੈਨੂੰ ਲੱਗਦਾ 7 ਕੁ ਸਾਲਾਂ ਦਾ ਵਿਚਾਰਾ ਛੋਟਾ ਜਿਹਾ। ਸਾਡੇ ਨਾਲ ਵਧੀਆ ਪਿੰਡ ਜਿੱਥੇ ਵੀ ਮਿਲਦੇ ਵਧੀਆ ਮੋਹ ਪਿਆਰ ਰੱਖਦੇ ਤੇ ਵਧੀਆ ਮੂੰਹ ਮੁਲਾਜ਼ਾ ਹੈਗਾ ਸੀ। ਤੇ ਇਸ ਕਰਕੇ ਨਾ ਉਹ ਵਿਚਾਰੀ ਜਿਹੜੀ ਉਹਦੀ ਵਾਈਫ ਹੈ, ਮੈਨੂੰ ਲੱਗਦਾ ਸਾਰੀ ਉਹਦੀ ਉਮਰ 24-25 ਕੁ ਸਾਲ ਦੀ ਹੈ, ਮੁੰਡੇ ਦੀ 27-28 ਕੁ ਸਾਲ ਹੋਊਗੀ। ਤੇ ਵਿਚਾਰੀ ਕੋ ਸਰੀਰ ਦੀ ਵੀ ਕਮਜ਼ੋਰੀ ਹੈ, ਆਪਣੀ ਪੀਤੀ ਵਰਗੀ ਹੋਈ ਹੈ ਬਸ ਇੰਨਾ ਕੀ। ਐਡਾ ਕੱਦ ਇਹਦਾ ਵੱਡਾ ਹੈ ਜੇ, ਉਹਦਾ ਕੱਦ ਛੋਟਾ ਤੇ ਸਰੀਰ 'ਚ ਵੀ ਬਸ ਸੁੱਕੀ ਜਿਹੀ ਹੈ ਵਿਚਾਰੀ, ਇੰਨੀ ਕੀ ਉਹ ਹੈ। ਅਸੀਂ ਉਹਨੂੰ ਹੱਸਣ ਲੱਗ ਜਾਂਦੇ ਵੀ ਤੂੰ ਬਾਹਲੀ ਸੁੱਕੀ ਪਈ ਹੈ, ਕਹਿੰਦੀ ਬਸ ਮੈਂ ਸ਼ੁਰੂ ਤੋਂ ਹੀ ਆਈ ਹਾਂ। ਤੇ ਉਹ ਨਾ ਇੱਕਦਮ ਐ ਹੋ ਗਿਆ ਵੀ ਪਿੰਡ 'ਚ ਨਾ, ਜਿਵੇਂ ਕੱਲ੍ਹ ਦੇ ਪਿੰਡ 'ਚ ਜਿਹਨੂੰ ਜਿਹਨੂੰ ਪਤਾ ਲੱਗੀਆਂ, ਕੱਲ੍ਹ ਦੇ ਤਵੇ ਬੰਦ ਹੋਏ ਪਏ ਨੇ। ਪਿੰਡ ਦੇ ਵਿੱਚ ਇੰਨੀ ਸੁੰਨਸਾਨ, ਮੈਂ ਲੰਘੀ ਉੱਥੋਂ, ਐਂ ਜਮੀ ਨਾ ਪਤਾ ਲੱਗੇ ਵੀ ਪਿੰਡ 'ਚ ਕੋਈ ਹੈਗਾ ਜਾਂ ਨਾ। ਤੇ ਉਹਨਾਂ ਦੇ ਘਰ ਦੇ ਵਿੱਚ ਨਹੀਂ ਦੱਸਿਆ ਕਿਸੇ ਨੂੰ, ਉਹਨਾਂ ਨੂੰ ਤਾਂ ਸਵੇਰੇ ਹੀ ਪਤਾ ਲੱਗਿਆ, ਪਤਾ ਔਖਾ ਹੋ ਜਾਂਦਾ। ਉਹ ਉੱਧਰ ਸੀਗਾ ਰਾਜਪੁਰਾ ਸਾਈਡ, ਬਾਹਲੀ ਦੂਰ ਗਿਆ ਹੋਇਆ ਸੀ ਮੁੰਡਾ, ਮੇਰਾ ਖਿਆਲ ਚੰਡੀਗੜ੍ਹ ਦੇ ਲਾਗੇ ਹੀ ਉਹ। ਉੱਥੋਂ ਫਿਰ ਉਹ ਪੁਲਿਸ ਵਾਲਿਆਂ ਨੇ ਐਡਮਿਟ ਕਰਤਾ ਵਿਚਾਰਾ ਉੱਥੇ। ਫਿਰ ਤੁਹਾਨੂੰ ਪਤਾ ਜਦੋਂ ਕੇਰਾਂ ਹਸਪੀਟਲ 'ਚ ਵਗ ਗਿਆ, ਫਿਰ ਉਹ ਥੋੜ੍ਹੀ ਜਿਹੀ ਆਪਦੀ ਕੁਛ ਆਏਂ ਤੀ ਵੀ ਚੱਲ ਬੀਮਾ ਬੂਮਾ ਸੀਗਾ ਵਿਚਾਰੇ ਦਾ। ਉਹ ਕਾਰਵਾਈ ਕਰਦੇ ਧਰਦੇ 2 ਵਜੇ ਵਾਂਗੂ, 1:30 ਵਜੇ ਵਾਂਗੂ ਇੱਥੇ ਲੈ ਕੇ ਆਏ ਨੇ। ਬਹੁਤ ਮੂਡ ਖਰਾਬ ਹੋਇਆ, ਬਾਹਲੀ ਜ਼ਿਆਦਾ ਧੱਕਾ ਕਰ ਗਿਆ ਰੱਬ, ਜੱਗੋਂ ਤੇਰਵੀਂ ਕਰਤੀ ਹੈ ਨਾ। ਮਾਂ ਪਿਓ ਬੱਚਿਆਂ ਨੂੰ ਪਾਲ ਲੈਂਦਾ, ਗਰੀਬੀ ਕੱਟੀ ਜਾਂਦੀ ਹੈ ਜੀ, ਪਰ ਆਹ ਜਿਹੜੇ ਆਪਾਂ ਨੂੰ ਬੁਢੇਪੇ ਦੀ, ਹੁਣ ਉਹਨਾਂ ਨੇ ਗਰੀਬੀ ਕੱਟ ਕੇ ਪਾਲ ਲਿਆ ਸੀ ਵਿਚਾਰਾ, ਵਿਆਹ ਤਾਂ ਸੀ, ਵਧੀਆ ਪੋਤਾ ਹੋ ਗਿਆ ਸੀ। ਹੁਣ ਆਹ ਨਹੀਂ ਨਾ ਪਤਾ ਸੀ ਵੀ ਉਹਨਾਂ ਨੂੰ ਜਾਂਦੀ ਉਮਰ ਨੂੰ ਆਹ ਜਿਹੜਾ ਧੱਕਾ ਲੱਗ ਗਿਆ, ਇਹ ਬਹੁਤ ਔਖਾ ਹੈ। ਪਤਾ ਜਿਹਨੇ ਇਹ ਚੀਜ਼ਾਂ ਫੇਸ ਕਰ ਲਈਆਂ ਜੀ, ਉਹਨੂੰ ਬਹੁਤ ਔਖਾ ਲੱਗਦਾ ਇਹ ਚੀਜ਼ਾਂ ਦੇਖ ਕੇ। ਸਾਡੇ ਮਾਮਾ ਜੀ ਦਾ ਬੇਟਾ ਸੀਗਾ, ਉਹਦੀ ਡੈਥ ਹੋ ਗਈ ਸੀ 21 'ਚ, ਸਾਡੀ ਮੰਮੀ ਤੋਂ 10 ਕੁ 15 ਕੁ ਦਿਨ ਬਾਅਦ ਹੋ ਗਈ ਸੀ। ਪਤਾ ਉਹ ਹੁਣ ਵਿਚਾਰੇ ਇੰਨੇ ਔਖੇ ਨੇ ਕਿ ਇੱਕੋ ਹੀ ਬੇਟਾ ਸੀ ਉਹਨਾਂ ਦੇ, ਹਜੇ ਭੈਣ ਤਾਂ ਉਹ ਸਾਡੀ ਮਾਮੇ ਦੀ ਕੁੜੀ ਆ ਤਾਂ ਕੁਮਾਰੀ ਵੀ ਹੈ, ਤੇ ਉਹਦੇ ਵੀ 11 ਮਹੀਨਿਆਂ ਦੀ ਗੁੜੀਆ ਸੀ, 2 ਸਾਲ ਹੋਏ ਸੀ ਹਜੇ ਵਿਆਹ ਹੋਏ ਨੂੰ, 24 ਕੁ ਸਾਲ ਦਾ ਸੀ ਮੇਰਾ ਖਿਆਲ ਜਦੋਂ ਉਹਦੀ ਡੈਥ ਹੋਈ ਹੈ। ਹੁਣ ਤਾਂ 3 ਸਾਲ ਹੋ ਗਏ ਉਹਨਾਂ ਨੂੰ ਡੈਥ ਹੋਈ ਨੂੰ। ਤੇ ਵੀ ਬਹੁਤ ਚੀਜ਼ਾਂ ਆਪਾਂ ਨੂੰ ਹੈਂਡਲ ਕਰਨੀਆਂ ਪੈਂਦੀਆਂ ਹੁੰਦੀਆਂ ਨੇ, ਜਾਣ ਵਾਲਾ ਵਗ ਜਾਂਦਾ ਮਗਰੋਂ। ਹੁਣ ਉਹਨਾਂ ਦੇ ਤਿੰਨ ਜੀਅ ਚਲੇ ਗਏ ਜੀ ਪਰਿਵਾਰ ਚੋਂ ਮਾਮਾ ਜੀ ਕੇ, ਵਿਚਾਰਿਆਂ ਨੂੰ ਬਸ ਇੱਕ ਟਾਈਮ ਕੱਢ ਰਹੇ ਨੇ। ਕਹਿੰਦੇ ਹੁੰਦੇ ਨੇ ਮਗਰੋਂ ਤਾਂ ਜਦੋਂ ਪਿਓ ਹੈ ਨਾ ਆਪਦੇ ਪੁੱਤ ਦੀ ਅਰਥੀ ਚੱਕ ਲਏ ਮੋਢਿਆਂ ਤੇ, ਤਾਂ ਜੂਨ ਨੂੰ ਧੱਕੇ ਹੁੰਦੇ ਨੇ, ਟਾਈਮ ਨਹੀਂ ਹੁੰਦਾ ਜੀ ਉਹ ਕੱਢਣਾ, ਧੱਕੇ ਦਿੰਦੇ ਫਿਰਦੇ ਰਹਿਣਾ ਅਗਲਾ। ਉਹ ਕੰਮ ਹੋਇਆ। ਬਹੁਤ ਵਧੀਆ ਪਰਿਵਾਰ ਸੀ ਇਹਨਾਂ ਦਾ, ਹੱਸਦੇ ਵਸਦੇ ਸੀ ਵਧੀਆ ਆਪਦਾ ਟਾਈਮ। ਚਲੋ ਕੋਈ ਗਰੀਬੀ ਕੱਟੀ ਜਾਂਦੀ ਹੈ ਜੀ, ਪੈਸਾ ਹਰ ਇੱਕ ਚੀਜ਼ ਨਹੀਂ ਹੁੰਦੀ, ਬੰਦਾ ਸਹੀ ਹੋਵੇ, ਤੰਦਰੁਸਤ ਹੋਵੇ, ਘੱਟ ਖਾ ਲੂ ਬੰਦਾ, ਘੱਟ ਪਹਿਨ ਲੂ, ਸਸਤੇ ਕੱਪੜੇ ਪਾ ਲੂ, ਸਸਤਾ ਢਿੱਡ ਹੀ ਭਰਨਾ ਹੈ। ਜ਼ਰੂਰੀ ਹੈ ਪਨੀਰ ਨਾਲ ਹੀ ਖਾ ਕੇ ਪੈਣਾ, ਉਹੀ ਜਿਊਂਗਾ? ਜੇ ਚਟਨੀ ਨਾਲ ਖਾ ਕੇ ਪੈ ਕੇ ਜਿਉਂ ਤਾਂ ਉਹ ਵੀ ਲੈਂਦਾ ਹੈ ਨਾ ਵੀ। ਪਰ ਜਿਹੜਾ ਰੱਬ ਨੇ ਆਹ ਧੱਕਾ ਕਰ ਗਿਆ, ਬਹੁਤ ਜ਼ਿਆਦਾ ਧੱਕਾ ਕਰ ਗਿਆ, ਕੁਛ ਵੀ ਕਹਿਣ ਨੂੰ ਰਿਹਾ ਹੀ ਨਹੀਂ, ਕੀ ਕਹੇ ਬੰਦਾ। ਉਹਨਾਂ ਦਾ ਵਿਚਾਰਿਆਂ ਦਾ ਹੁਣ ਬਹੁਤ ਬੁਰਾ ਹਾਲ ਹੈ। ਬਾਕੀ ਹੁਣ ਟੈਨਸ਼ਨ ਇਹ ਹੈ ਵੀ ਮਗਰੋਂ ਵਿਚਾਰੀ ਕੀ ਕਰੂਗੀ, ਚੱਕ ਚੱਕਣ ਵਾਲੀ ਵੀ ਨਹੀਂ ਹੈਗੀ, ਉਮਰ ਨਿਆਣੀ ਹੈ ਹਜੇ ਸਾਰੀ, 23-24 ਸਾਲ ਦੀ ਹੈਗੀ ਆ, ਛੋਟੀ ਉਮਰ 'ਚ ਵਿਆਹ ਹੋ ਗਿਆ। ਕੁੜੀ ਤਾਂ ਮੇਰਾ ਖਿਆਲ ਉਦੋਂ 19 ਕੁ ਸਾਲ ਦੀ ਸੀ ਜਦੋਂ ਉਹਦੀ ਵਾਈਫ ਦਾ ਵੀ, ਜਦੋਂ ਉਹਦਾ ਵਿਆਹ ਹੋ ਗਿਆ ਸੀ, ਤੇ ਸਾਲ ਡੇਢ ਸਾਲ ਬਾਅਦ ਮੁੰਡਾ ਹੋ ਗਿਆ, 7 ਕੁ ਸਾਲ ਦਾ ਮੁੰਡਾ। ਇਸ ਕਰਕੇ ਹੈ ਨਾ ਵੀ ਬਹੁਤ, ਚੱਲ ਇਹ ਨਹੀਂ ਕਹਿੰਦੇ ਆਪਾਂ ਹੈ ਨਾ, ਬੱਚਾ ਹੈਗਾ ਕੋਈ ਗੱਲ ਨਹੀਂ, ਬੱਚਾ ਆਪਦੀ ਜਗ੍ਹਾ ਜੀ। ਜਿਹੜੀ ਮਾਂ ਦਾ ਅੱਜ ਮਾਂ ਪਿਓ ਦਾ ਪੁੱਤ ਤੁਰ ਗਿਆ, ਉਹਦੇ ਵਿਚਾਰੀ ਦਾ ਉਹਦਾ ਹਸਬੈਂਡ ਆ, ਉਹ ਚੀਜ਼ਾਂ ਫੇਸ ਕਰਨੀਆਂ, ਬੱਚੇ ਨੂੰ ਵੀ ਪਿਓ ਦਾ ਪਿਆਰ ਕਿੱਥੋਂ ਮਿਲੂਗਾ? ਇਕੱਲੀਆਂ ਮਾਵਾਂ ਵੀ ਨਹੀਂ ਪਾਲ ਸਕਦੀਆਂ ਜੀ ਬੱਚਿਆਂ ਨੂੰ, ਇਕੱਲੇ ਪਿਓ ਵੀ ਨਹੀਂ ਪਾਲ ਸਕਦੇ। ਬਹੁਤ ਚੀਜ਼ ਇਹ ਔਖੀ ਹੋ ਗਈ ਹੈ ਨਾ। ਤੁਸੀਂ ਐਂ ਦੇਖ ਲਓ ਵੀ ਉਹਨਾਂ ਦੇ ਸੰਸਕਾਰ ਤੇ ਕੋਈ ਤਾਂ ਪਿੰਡ ਦੀ ਬੁੜੀ ਨਹੀਂ ਸੀ ਜਿਹੜੀ ਨਾ ਹੋਵੇ, ਕੋਈ ਬੰਦਾ ਨਹੀਂ ਇੰਨਾ ਜ਼ਿਆਦਾ। ਪਤਾ ਦੁੱਖ ਸੁੱਖ ਦੇ ਵਿੱਚ ਹਰੇਕ ਸ਼ਰੀਕ ਹੋ ਜਾਂਦਾ ਹੈ, ਜਿੱਥੇ ਅਗਲੇ ਦਾ ਮਨ ਉਹ ਹੁੰਦਾ ਹੈ, ਦੁਖਦਾ ਹੈ ਨਾ, ਆਪਾਂ ਨੂੰ ਐਂ ਹੁੰਦਾ ਵੀ ਨਾ ਵਿਚਾਰਿਆਂ ਨਾਲ ਬਹੁਤ ਮਾੜਾ ਹੋਇਆ। ਮੈਂ ਤਾਂ ਬਹੁਤ ਜ਼ਿਆਦਾ ਉਦੋਂ, ਮੈਂ ਤਾਂ ਉਹੀ ਦਿਮਾਗ 'ਚ ਘੁੰਮੀ ਜਾਂਦਾ ਵੀ ਉਹ ਵਿਚਾਰੇ ਕਰਨਗੇ ਕੀ, ਇੱਕੋ ਹੀ ਜਵਾਕ ਸੀ ਉਹਨਾਂ ਦਾ, ਉਸੇ ਦੇ ਸਿਰ ਤੇ ਉਹ ਚਾਰ ਜਾਣੇ ਫਿਰਦੇ ਸੀ ਹੈ ਨਾ। ਘਰੇ ਬੈਠੇ ਤੇ ਟੈਨਸ਼ਨ ਫਰੀ ਤੀ ਵੀ ਚੱਲ ਜਿੰਨਾ ਕੁ ਸਾਤੋਂ ਬਣਦਾ ਅਸੀਂ ਕਰਦੇ ਹਾਂ, ਬਾਕੀ ਉਹ ਕਰੀ ਜਾਂਦਾ ਤੀ, ਸਭ ਦਾ ਢਿੱਡ ਭਰਦਾ ਤੀ। ਬਹੁਤ ਉਹ ਨਰਮ ਵੀ ਵਿਚਾਰਾ ਬਾਹਲਾ ਤੀ, ਮੈਂ ਤਾਂ ਦੇਖਿਆ ਵੀ ਉਹ ਇੱਕ ਦੋ ਵਾਰ, ਬਹੁਤ ਨਰਮ ਤੀ ਉਹ। ਜਿਵੇਂ ਉਹਦੀ ਮੰਮੀ ਉਹਨੂੰ ਘੂਰ ਘਾਰ ਦਿੰਦੀ, ਕੁਛ ਕਹਿ ਦਿੰਦੀ, ਉਹ ਬੋਲਦਾ ਨਹੀਂ ਤੀ ਕੁਛ, ਜਮੀ ਨਹੀਂ ਮੂਹਰੇ ਬੋਲਦਾ ਤੀ, ਬਹੁਤ ਨਰਮ ਤੀਗਾ। ਦਾਦੀ ਬੈਠੀ ਆ ਉਹਦੀ ਵਿਚਾਰੀ ਹਜੇ, ਦੇਖ ਲਾ ਹਨਾ, ਦੁੱਖ ਦੇਖਣ ਨੂੰ ਕਿੰਨਾ ਔਖਾ ਲੱਗਦਾ। ਮੈਨੂੰ ਤਾਂ ਇਹ ਚੀਜ਼ਾਂ ਦੇਖ ਕੇ ਅੱਜ ਬਹੁਤ ਮੂਡ ਖਰਾਬ ਹੋਇਆ, ਨਾ ਮੇਰਾ ਲਾਈਵ ਹੋਣ ਨੂੰ ਜੀ ਕਰਿਆ। ਮੈਨੂੰ ਤਾਂ ਕੁਛ ਨਹੀਂ ਪਤਾ ਲੱਗਿਆ ਵੀ ਕੀ ਹੋਈ ਜਾਂਦਾ ਕੀ ਨਾ। ਹੁਣ ਮੈਂ ਕੱਲ੍ਹ ਸ਼ਾਮ ਨੂੰ ਵੀ ਮੈਥੋਂ ਵੀਡੀਓ ਨਹੀਂ ਪਈ, ਥੋੜ੍ਹੀ ਜਿਹੀ ਨੈਟਵਰਕ ਦੀ ਪ੍ਰੋਬਲਮ ਹੋ ਗਈ, ਥੋੜ੍ਹਾ ਜਿਹਾ ਉਹ ਲੇਟ ਹੋ ਗਈ ਮੈਥੋਂ ਅਪਲੋਡ ਕਰਨ ਤੇ। ਬਸ ਉਦੋਂ ਬਾਅਦ ਨਾ ਫਿਰ ਮੇਰਾ ਰਾਤ ਵੀ ਐਂ ਛੱਡਤੀ, ਉਹ ਸਵੇਰੇ ਅਪਲੋਡ ਹੋਈ ਹੈ, ਸਵੇਰੇ ਪਾਈ ਹੈ। ਤੇ ਸਵੇਰੇ ਮੈਨੂੰ ਇਹ ਖਬਰ ਸੁਣ ਕੇ ਬਹੁਤ ਮਾੜਾ ਲੱਗਿਆ ਜੀ। ਹਨਾ, ਆਪਾਂ ਐਂ ਕਹਿੰਦੇ ਹੁੰਦੇ ਆ ਵੀ ਕਿਉਂ ਲੜਦੇ ਆ ਆਪਾਂ ਕਿਸੇ ਨਾਲ, ਕਿਉਂ ਮੇਰੀ ਮੇਰੀ ਕਰਦੇ ਆ, ਵਧੀਆ ਜਿਹੜਾ ਟਾਈਮ ਨਿਕਲੀ ਜਾਂਦਾ, ਜਿਹੜਾ ਕਰਮਾਂ 'ਚ ਆਪਣੇ ਹੈਗਾ ਉਹ ਤਾਂ ਆਪਾਂ ਨੂੰ ਹਰ ਹੀਲੇ ਮਿਲੂਗਾ। ਕਿਸੇ ਨਾਲ ਐਵੇਂ ਕਿਉਂ ਲੜਾਈਆਂ ਪਾਉਂਦੇ ਆ? ਉਹ ਕਹਿੰਦੇ ਹੁੰਦੇ ਨੇ ਇੱਕ ਪੈਰ ਪੱਟ ਲਾ ਦੂਜੇ ਦੀ ਆਸ ਨਹੀਂ। ਹੁਣ ਉਹ ਪਰਸੋਂ ਚੰਗਾ ਭਲਾ ਘਰੋਂ ਗਿਆ, ਸਾਰਾ ਆਪਦਾ ਖਾਣ ਪੀਣ ਰੋਟੀ ਵਧੀਆ ਤਿਆਰ ਹੋ ਕੇ ਗਿਆ। ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਹੀ ਸੀ ਵੀ ਹਨਾ ਵੀ ਮੈਂ ਮੁੜ ਕੇ ਵਾਪਸ ਘਰੇ ਇਸ ਹਾਲਾਤ 'ਚ ਆਊਂਗਾ। ਹੁਣ ਕੱਲ੍ਹ 11 ਵਜੇ ਦਾ ਮੁੱਕਿਆ ਹੋਇਆ ਉਹ, ਤੁਸੀਂ ਐਂ ਦੇਖ ਲਓ ਵੀ ਅੱਜ ਉਹ 1-1:30 ਵਜੇ ਘਰੇ ਪਹੁੰਚਿਆ ਵਿਚਾਰਾ। ਕਹਿੰਦੇ ਹੁੰਦੇ ਨੇ ਹਨਾ ਵੀ ਜਿਉਂਦੇ ਬੰਦੇ ਨੂੰ ਹਰੇਕ ਸਲਾਮਾਂ ਕਰਦਾ, ਜਦੋਂ ਬੰਦਾ ਮੁੱਕ ਜਾਂਦਾ ਉਹਨੂੰ ਦੇਖ ਲਾ ਅੱਧਾ ਘੰਟਾ ਵੀ ਘਰੇ ਰੱਖਣਾ ਔਖਾ ਹੋ ਜਾਂਦਾ। ਕੱਲ੍ਹ ਦਾ ਉਹ ਬਾਹਰ ਸੀ, 11 ਵਜੇ ਦੀ ਉਹਦੀ ਡੈਥ ਹੋਈ ਹੋਈ ਹੈ।
ਸਾਰਾ ਦਿਨ ਉਡੀਕੀ ਗਏ ਉਹਨੂੰ, ਸਾਰੀ ਰਾਤ ਉਡੀਕੀ ਗਏ। ਅੱਜ ਦਿਨ ਦੇ 2 ਵੱਜ ਗਏ ਜਦੋਂ ਬਸ ਲੈ ਆਏ, ਉਹਦੀ ਨਾਲ ਦੀ ਨਾਲ 3 ਵਜੇ ਨੂੰ ਸੰਸਕਾਰ ਕਰਤਾ, ਹੈ ਨਾ। ਇੱਕ ਘੰਟਾ ਵੀ ਔਖਾ ਲੱਗਦਾ ਰੱਖਣਾ। ਕਹਿੰਦੇ ਹੁੰਦੇ ਨੇ ਚੱਲਦੀ ਦਾ ਨਾਮ ਗੱਡੀ ਹੈ, ਜੇ ਰੁਕ ਗਈ ਤਾਂ ਇਹ ਇੱਕ ਮਿੰਟ ਨਹੀਂ ਖੜ੍ਹਨ ਦਿੰਦਾ ਕੋਈ। ਬਸ ਫਿਰ ਤਾਂ ਜਿੱਥੇ ਆਪਣੀਆਂ ਅਸਲੀ ਜਗ੍ਹਾ ਬਣੀਆਂ ਹੋਈਆਂ ਨੇ, ਉੱਥੇ ਹੀ ਜਾਣਾ ਪੈਂਦਾ। ਤੇ ਮਨ ਬਹੁਤ ਦੁਖੀ ਹੁੰਦਾ ਹੈ ਨਾ ਵੀ ਅੱਜ ਉਹਨਾਂ ਦੇ ਘਰ ਦਾ ਕੀ ਹਾਲਾਤ ਨੇ। ਜਿਨ੍ਹਾਂ ਨੂੰ ਦੁੱਖ ਲੱਗ ਗਏ ਜੀ, ਅਸਲ ਤਾਂ ਸਹੀ ਉਹੀ ਜਾਣੂਗਾ, ਦੂਜਾ ਬੰਦਾ ਤਾਂ ਥੋੜ੍ਹਾ ਮੋਟਾ ਚੱਲ ਲੋਕਾਂ ਲੱਜੋਂ ਕਰਦਾ, ਚਾਹੇ ਕਿਵੇਂ ਵੀ ਕਰਦਾ ਹੈ ਨਾ, ਚਲੋ ਥੋੜ੍ਹਾ ਮੋਟਾ ਕਰ ਲੈਂਦਾ, ਪਰ ਜਿਹਨੇ ਆਪ ਇਹ ਚੀਜ਼ਾਂ ਫੇਸ ਕਰ ਲਈਆਂ, ਉਹ ਬਹੁਤ ਹੈ ਨਾ, ਵੀ ਅੱਜ ਉਹਦੀ ਮਾਂ ਕਿਹੜੀ ਲਾਈਨ 'ਤੇ ਖੜ੍ਹੀ ਹੈ, ਕਿੱਧਰ ਨੂੰ ਜਾਵੇ ਉਹ ਵਿਚਾਰੀ, ਇੱਕ ਜਾਨ ਨਹੀਂ ਨਿਕਲਦੀ। ਮੈਨੂੰ ਤਾਂ ਬਾਹਲਾ ਲੱਗਿਆ ਉਹਨਾਂ ਦਾ ਵਿਚਾਰਿਆਂ ਦਾ, ਇੰਨਾ ਇਹ ਹੋਇਆ ਪਿਆ ਵੀ ਹੁਣ ਕੀ ਬਣੂਗਾ। ਉਹਦੇ ਘਰ ਵਾਲੀ ਹੈ, ਉਹ ਕੀ ਕਰੂਗੀ ਦੱਸ? ਇੰਨੀ ਛੋਟੀ ਉਮਰ ਦੇ ਵਿੱਚ ਕਿੱਥੇ ਚੱਕ ਚੱਕੇ ਜਾਂਦੇ ਨੇ। ਅੱਜ ਦੀ ਕਲਯੁੱਗ 'ਚ ਤਾਂ ਜਨਾਨੀਆਂ ਨੂੰ ਕੋਈ ਊਈਂ ਨਹੀਂ ਖੰਘਣ ਦਿੰਦਾ। ਆ ਮੇਰੇ ਵਰਗੀ ਦੇਖ ਲਾ, ਨਾਲੇ ਮੈਂ ਫਿਰ ਵੀ ਇੰਨੀ ਸਟਰੋਂਗ ਹੋ ਕੇ ਕੰਮ ਕਰ ਰਹੀ ਹਾਂ, ਤਾਂ ਵੀ ਸਾਨੂੰ ਸੌ ਸੌ ਕੁਛ ਬੋਲਦੇ ਨੇ ਲੋਕ ਫੋਨ ਕਰਕੇ ਤੇ WhatsApp message ਕਰਦੇ ਨੇ, ਇੰਸਟਾ 'ਤੇ ਗਲਤ ਕਮੈਂਟ ਕਰਦੇ ਨੇ ਵੀ ਜਿਹਦੇ ਘਰੇ ਉਹ ਵਿਚਾਰਾ ਜਿਹੜੀ ਦਾ ਅੱਜ ਬੰਦਾ ਤੁਰ ਗਿਆ, ਉਹਨੂੰ ਤਾਂ ਜਮੀ ਇਹੋ ਜਿਹੇ ਜਮੀ ਨਹੀਂ ਸਮਝਦੇ। ਬਸ ਐਂ ਹੁੰਦਾ ਵੀ ਅੰਦਰ ਬੜੀਆਂ ਰਹੋ, ਬਾਹਰੇ ਨਾ ਨਿਕਲੋ। ਅੰਦਰ ਬੜੀਆਂ ਨੂੰ ਵੀ ਟਾਈਮ ਨਹੀਂ ਕੱਢਣ ਦਿੰਦੇ। ਅਸੀਂ ਇੰਨਾ ਖਿੱਚ ਕੇ ਵੀ ਅਗਲੇ ਨੂੰ ਰੁੱਖਾਪਨ ਕਰਦੇ ਹਾਂ, ਤਾਂ ਵੀ ਸਾਨੂੰ ਫੇਰ ਵੀ ਨਹੀਂ ਸਮਝਦੇ ਵੀ ਉਹ ਵਿਚਾਰੀ ਕੀ ਕਰੂਗੀ। ਬਾਕੀ ਜਿਹਦੇ ਅੱਜ ਇੱਕ ਅੱਖ ਤੀ, ਕਹਿੰਦੇ ਹੁੰਦੇ ਨੇ, ਉਹੀ ਫੁੱਟ ਗਈ, ਉਹ ਕੀ ਕਰੂ? ਕਦ ਉਹਨਾਂ ਦਾ ਪੋਤਾ ਹੋਇਆ ਜਦੋਂ ਅੱਜ ਦੇ ਉਹ ਡਿੱਗੇ ਹੋਏ, ਕਦ ਇਹ ਤੋਂ ਬਾਅਦ ਤਾਂ ਉਹਨਾਂ ਨੇ ਉੱਠਣਾ ਹੀ ਨਹੀਂ। ਚਾਹੇ ਉਹ ਆਪਦੀ ਨੂੰਹ ਦੇ ਤੇ ਪੋਤੇ ਦੇ ਮਾਰੇ ਕਿੰਨਾ ਮਰਜ਼ੀ ਉਹ ਆਪਦਾ ਦੁੱਖ ਲੁਕੋ ਲੈਣ, ਪਰ ਜਿਹੜਾ ਅੰਦਰੋਂ ਆਂਦਰਾਂ ਨੇ ਜੀ, ਉਹ ਤਾਂ ਅੱਜ ਵਿਲਕਦੀਆਂ ਨੇ, ਉਹ ਨਹੀਂ ਦੇਖੀਆਂ ਜਾਂਦੀਆਂ। ਬਹੁਤ ਔਖਾ ਹੁੰਦਾ ਵਿਚਾਰੀ ਉਹਦੀ ਮਾਂ। ਤੁਸੀਂ ਨੇ ਵੀਡੀਓ ਦੇ ਵਿੱਚ, ਤੀਆਂ ਵਾਲੀ ਵੀਡੀਓ ਦੇ ਵਿੱਚ ਉਹਦੀ ਮੰਮੀ ਤੀਆਂ 'ਚ ਜਾਂਦੀ ਹੁੰਦੀ, ਕੁੜੀ ਹੁੰਦੀ ਉਹਦੀ, ਨਾਲੇ ਆਪਦੀ ਨੂੰਹ ਹੁੰਦੀ। ਉਹ ਆਪਦੀ ਨੂੰਹ ਨੂੰ ਵੀ ਲੈ ਕੇ ਜਾਂਦੀ, ਕੁੜੀ ਨੂੰ ਵੀ ਲੈ ਕੇ ਜਾਂਦੀ। ਤੇ ਉਹ ਇੰਨਾ ਸੋਹਣਾ ਦੇਖੀ ਜਦੋਂ ਗਿੱਧਾ ਪਾਉਂਦੇ, ਉਹ ਬਲਾਈ ਸੋਹਣੀਆਂ ਹੌਲੀ ਹੌਲੀ ਬੋਲੀਆਂ ਪਾਉਂਦੀ, ਤੁਸੀਂ ਦੇਖਿਆ ਹੋਊਗਾ ਆਪਣੀ ਵੀਡੀਓ ਦੇ ਵਿੱਚ। ਕਿਉਂ ਚੱਲ ਵਿਚਾਰੀ ਨੂੰ ਐਂ ਪਤਾ ਮਨ ਆ ਬੰਦੇ ਦਾ ਹਰੇਕ ਨਾਲ ਪਿਆਰ ਕਰਨ ਵਾਲਾ ਹੋਵੇ, ਖੁਸ਼ੀ ਨਾਲ ਹਰੇਕ ਦੀ ਇੱਜ਼ਤ ਕਰਨ ਵਾਲਾ ਹੋਵੇ, ਗਰੀਬੀ ਗਰੂਬੀ ਨਹੀਂ, ਉੱਥੇ ਪੈਸਾ ਨਹੀਂ ਦੇਖਿਆ ਜਾਂਦਾ ਹੁੰਦਾ। ਨਾਲ ਲੈ ਕੇ, ਨਾਲ ਪੈਸਾ ਨਹੀਂ ਤੁਰਦਾ ਜੀ, ਉਹ ਤਾਂ ਘਰੇ ਰਹਿ ਜਾਂਦਾ ਜਾਂ ਖਾਤਿਆਂ 'ਤੇ ਰਹਿ ਜਾਂਦਾ। ਨਾਲ ਤਾਂ ਆਪਦਾ ਪਿਆਰ ਮੁਹੱਬਤ ਹੀ ਤੁਰਦਾ। ਜੇ ਅੱਜ ਉਹਨਾਂ ਦਾ ਪਿਆਰ ਮੁਹੱਬਤ ਤੀ ਕਿਸੇ ਨਾਲ, ਉਹ ਲੜੇ ਨਹੀਂ ਤੀ, ਹੈ ਨਾ, ਕਦੇ ਹਰੇਕ ਨੂੰ ਉਹ ਹੱਸ ਕੇ ਬੁਲਾਉਂਦੀ, ਉਹ ਉਹਦੀ ਮੁੰਡੇ ਦੀ ਵਾਈਫ ਵੀ ਬਹੁਤ ਵਧੀਆ ਸੀ। ਤਾਂ ਅੱਜ ਉਹਨਾਂ ਦੇ ਉਹ ਬੰਦਾ ਕਿਹੜਾ ਤੀ ਜਿਹੜਾ ਆਇਆ ਨਹੀਂ, ਬੁੜੀ ਕਿਹੜੀ ਤੀ ਜਿਹੜੀ ਆਈ ਨਹੀਂ, ਹੈ ਨਾ। ਇੰਨਾ ਬਹੁਤ ਬਸ ਅੱਜ ਤਾਂ ਬਹੁਤ ਜ਼ਿਆਦਾ ਧੱਕਾ ਕਰ ਗਿਆ ਰੱਬ। ਚਲੋ ਊਂ ਤਾਂ ਵੈਸੇ ਨਾ ਕੱਲ੍ਹ ਹੀ ਹੋ ਗਿਆ, ਜਦੋਂ ਉਹਦੇ ਵਿਚਾਰੇ ਦੇ ਇੰਨੀ ਮਾੜੀ ਘੜੀ ਕਿੱਥੇ ਦੀ ਲਿਖੀ ਉਹਨੇ ਆਪਦੇ, ਉਹਦੇ ਕੋਲੇ ਕੋਈ ਹੈ ਵੀ ਨਹੀਂ ਤੀ, ਪਤਾ ਨਹੀਂ ਉਹਨੂੰ ਪਾਣੀ ਦੀ ਘੁੱਟ ਮਿਲੀ ਹੈ, ਪਤਾ ਨਹੀਂ ਨਾ ਮਿਲੀ ਹੈ, ਵੀ ਕੱਲ੍ਹ ਉਹਦੇ ਲਈ ਤਾਂ ਕੱਲ੍ਹ ਹੀ ਹੋ ਗਿਆ। ਕੱਲ੍ਹ ਉਹਨਾਂ ਨੂੰ ਵਿਚਾਰਿਆਂ ਨੂੰ ਘਰੇ ਆਈਂ ਕਹੀ ਗਏ, ਪਿੰਡ 'ਚ ਤਾਂ ਖੈਰ ਉਹਦੀ ਪਤਾ ਲੱਗ ਗਿਆ ਸੀ, ਪਰ ਘਰੇ ਉਹਨਾਂ ਦੇ ਨਹੀਂ ਦੱਸਿਆ। ਘਰੇ ਅੱਜ ਸਵੇਰੇ 9 ਕੁ ਵਜੇ ਦੱਸਿਆ। ਪਿੰਡ 'ਚ ਤਾਂ ਇੱਦਾਂ ਹੀ ਕਹੀ ਗਏ, ਘਰੇ ਤਾਂ ਇਹੀ ਕਹੇਂਗੇ ਵੀ ਐਕਸੀਡੈਂਟ ਹੋ ਗਿਆ, ਠੀਕ ਵੀ ਥੋੜ੍ਹੀ ਸੱਟ ਜ਼ਿਆਦੇ ਆ, ਸੱਟ ਜ਼ਿਆਦੇ ਆ। ਪਤਾ ਇੰਨਾ ਟਾਈਮ ਫਿਰ ਰਾਤ ਵੀ ਨਹੀਂ ਤੀ ਨਿਕਲਦੀ, ਨਿਕਲੀ ਤਾਂ ਉਹ ਫੇਰ ਵੀ ਨਹੀਂ ਹੈ ਨਾ, ਜਦੋਂ ਆਪਣੇ ਘਰ ਦੇ ਵਿੱਚ ਐਂ ਕਹੇ ਆ ਮਾੜੀ ਜਿਹੀ ਵੀ ਕੋਈ ਪ੍ਰੋਬਲਮ ਹੋ ਜੇ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਹੈ। ਚੱਲ ਇੰਨਾ ਕੁ ਵੀ ਉਹ ਵਿਚਾਰੀਆਂ ਬੈਠੀਆਂ ਰਹੀਆਂ ਹੋਣੀਆਂ, ਨਹੀਂ ਪਈਆਂ ਹੋਣੀਆਂ, ਮਾੜਾ ਗੱਲੀਂ ਬਾਤੀਂ ਦਿਨ ਕੱਢ ਲਿਆ, ਨਹੀਂ ਫਿਰ ਉਹ ਇੰਨਾ ਟਾਈਮ ਬਿਲਕ ਬਿਲਕ ਮਰ ਜਾਂਦਾ ਬੰਦਾ। ਤੁਹਾਨੂੰ ਪਤਾ ਥੋੜ੍ਹਾ ਜਿਹਾ ਬੁੜੀਆਂ ਦੇ ਵਿਚਾਰੀਆਂ ਦੇ ਦਿਲ ਵੀ ਨਹੀਂ ਹੁੰਦੇ, ਹੁੰਦਾ ਤਾਂ ਬੰਦੇ ਦਾ ਵੀ ਨਹੀਂ ਜੀ, ਬੰਦਾ ਕੀ ਕਰੇ, ਬੰਦਾ ਅੰਦਰੇ ਅੰਦਰ ਰਿੱਝੀ ਜਾਂਦਾ, ਬੁੜੀਆਂ ਭੜਾਸ ਕੱਢ ਲੈਂਦੀਆਂ ਨੇ, ਔਖਾ ਤਾਂ ਸਾਰਿਆਂ ਨੂੰ ਹੀ ਹੋ ਜਾਂਦਾ। ਇਸ ਕਰਕੇ ਮੈਥੋਂ ਤਾਂ ਹੀ ਨਹੀਂ ਲਾਈਵ ਹੋਇਆ ਗਿਆ, ਥੋੜ੍ਹਾ ਮੇਰਾ ਆਪਦਾ ਵੀ ਮੂਡ ਅਪਸੈਟ ਹੀ ਸੀਗਾ। ਇਸ ਕਰਕੇ ਪਰਮਾਤਮਾ ਇਹੋ ਜਿਹੀ ਤਾਂ ਨਾ ਜਿਹੜਾ ਆਪਾਂ ਨੂੰ ਸਵੇਰੇ ਸ਼ਾਮ ਦੋ ਟਾਈਮ ਉੱਠ ਕੇ ਗਾਲਾਂ ਦਿੰਦਾ, ਉਹਦੇ ਨਾਲ ਵੀ ਨਾ ਕਰੇ, ਦੁਸ਼ਮਣ ਤੋਂ ਦੁਸ਼ਮਣ ਨਾਲ ਵੀ ਨਾ ਕਰੇ, ਉਹਦੇ ਪਰਿਵਾਰ 'ਚ ਤੰਦਰੁਸਤੀ ਰੱਖੇ, ਸਭ ਦਾ ਹੀ ਭਲਾ ਕਰੇ, ਹੈ ਨਾ। ਇਹ ਚੀਜ਼ਾਂ ਬਹੁਤ ਦੁੱਖ ਦੇਣ ਵਾਲੀਆਂ ਚੀਜ਼ਾਂ ਨੇ। ਇਹ ਜ਼ਿੰਦਗੀ ਰੁਕ ਗਈ ਉਹਨਾਂ ਦੀ, ਹੁਣ ਨਵੇਂ ਸਿਰਸਰੇ ਤੋਂ ਉਹ ਜਦੋਂ ਸ਼ੁਰੂ ਕਰਨਗੇ ਦੇਖੀ ਜਾਊ, ਟਾਈਮ ਤਾਂ ਕੱਢਣਾ ਹੀ ਪਊ ਉਹਨਾਂ ਨੂੰ ਹੁਣ ਨਾ। ਉਹ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ ਹੁੰਦਾ, ਬਸ ਇੱਕ ਕਸਰ ਨਹੀਂ ਰਹਿੰਦੀ ਹੁੰਦੀ। ਬੰਦਾ ਔਖਾ ਸੌਖਾ ਢਿੱਡ ਵੀ ਭਰੂਗਾ, ਸਾਰਾ ਕੁਛ ਕਰੂਗਾ, ਬਸ ਬਾਕੀ ਕੋਈ ਨਹੀਂ ਹੁੰਦੀ, ਅਣਸਰਦੇ ਦੇ ਸਰਾਮ ਹੁੰਦੇ ਨੇ। ਬਸ ਹੁਣ ਉਹਨਾਂ ਨੂੰ ਉਹ ਵਿਚਾਰੇ ਦਾਦਾ ਦਾਦੀ ਇਹ ਦੇਖੀ ਜਾਣਗੇ ਵੀ ਚੱਲ ਸਾਡਾ ਪੋਤਾ ਹੋਇਆ, ਪੋਤਾ ਪਹਿਲਾਂ ਪੁੱਤ ਹੋਇਆ, ਪੁੱਤ ਹੋਇਆ, ਪੁੱਤ ਹੋ ਗਿਆ ਤੀ ਇੱਥੇ ਤੱਕ ਆ ਗਏ ਤੇ ਵਧੀਆ, ਹੁਣ ਉਹਨਾਂ ਦਾ ਸੁੱਖ ਲੈਣ ਦਾ ਟਾਈਮ ਸੀ। ਹੁਣ ਪੋਤੇ 'ਤੇ ਅੱਖ ਡਿੱਗੀ, ਜਦੋਂ ਨੂੰ ਪੋਤਾ ਹੋਊਗਾ ਵਿਚਾਰਾ, ਉਦੋਂ ਨੂੰ ਆਪ ਪਤਾ ਨਹੀਂ ਰਹਿਣਗੇ ਪਤਾ ਨਹੀਂ ਨਾ। ਜਦੋਂ ਅੱਜ ਐਡਾ ਦੁੱਖ ਲੱਗ ਗਿਆ, ਇੰਨੀ ਉਮਰ ਕਿੱਥੇ ਹੁੰਦੀ ਹੈ ਜੀ। ਫੇਰ ਬੰਦਾ ਜੇ ਆਪਦੇ ਘਰ ਦੇ ਵਿੱਚ ਤੰਦਰੁਸਤ ਹੈ ਨਾ, ਕੋਈ ਦੁੱਖ ਨਹੀਂ ਹੈਗਾ, ਫੇਰ ਤਾਂ ਭਾਵੇਂ 5-4 ਸਾਲ ਵੱਧ ਕੱਢ ਜੇ। ਬਾਕੀ ਹੁਣ ਤਾਂ ਮਾਹੌਲ ਹੀ ਇਹੋ ਜਿਹਾ, ਬਿਮਾਰੀਆਂ ਇੰਨੀਆਂ ਲੱਗ ਰਹੀਆਂ ਨੇ, ਕਿੱਥੇ ਨਿਕਲਦੀਆਂ ਨੇ। ਚਲੋ ਜੀ, ਅੱਜ ਮੈਂ ਇਸ ਕਰਕੇ ਨਾ ਮੈਂ ਲਾਈਵ ਹੋਈ, ਨਾ ਮੈਥੋਂ ਕੋਈ ਵੀਡੀਓ ਬਣੀ, ਇਹ ਪ੍ਰੋਬਲਮ ਸੀ ਮੇਰੀ ਅਤੇ ਮੈਨੂੰ ਬਹੁਤ ਦੁੱਖ ਲੱਗਿਆ। ਬਾਕੀ ਪਰਮਾਤਮਾ ਦੀ ਮਰਜ਼ੀ ਹੈ ਜੀ, ਆਪਾਂ ਕੁਛ ਨਹੀਂ ਕਰ ਸਕਦੇ, ਬਸ ਆਪਾਂ ਤਾਂ ਆਹੀ ਹੈ ਦਾ ਉਹ ਵਿਚਾਰੇ ਮਹੀਨਾ ਰੋ ਲੈਣਗੇ, ਰਿਸ਼ਤੇਦਾਰ ਆ ਮੁੜ ਜਾਣਗੇ, ਸਭ ਅੱਕ ਜਾਣਗੇ, ਉਹਨਾਂ ਨੇ ਤਾਂ ਉਸੇ ਘਰ ਹੀ ਰਹਿਣਾ ਹੈ ਨਾ। ਸਾਰਾ ਕੁਛ ਹੌਲੀ ਹੌਲੀ ਕਹਿੰਦੇ ਹੁੰਦੇ ਨੇ, ਦੇਖ ਮਨਾ ਸਹਾਰ ਮਨਾ, ਸਾਰਾ ਕੁਛ ਕਰਨਾ ਪੈਣਾ। ਪਰ ਜਿਹੜਾ ਅੱਜ ਘਾਟਾ ਪੈ ਗਿਆ, ਉਹ ਉਹਨਾਂ ਨੂੰ ਨਾ ਉਹਦੀ ਮਾਂ ਨੂੰ ਕਦੇ ਪੂਰਾ ਹੋਣਾ, ਨਾ ਉਹਦੇ ਪਿਓ ਨੂੰ ਹੋਣਾ, ਨਾ ਉਹਦੀ ਵਾਈਫ ਨੂੰ ਹੋਣਾ, ਨਾ ਉਹ ਬੱਚੇ ਨੂੰ ਹੋਣਾ। ਟਾਈਮ ਨਿਕਲ ਜੂ, ਟਾਈਮ ਦਾ ਇਹ ਨਹੀਂ ਪਤਾ ਆਉਣ ਵਾਲਾ ਸਮਾਂ ਵੀ ਚੱਲ ਜਵਾਕ ਵਧੀਆ ਪੜ੍ਹ ਲਿਖ ਗਏ, ਕਿਤੇ ਆਪਦੇ ਕਿੱਤੇ ਲੱਗ ਗਿਆ, ਵਧੀਆ ਹੋ ਜੇ, ਪਰ ਜਿਹੜੀ ਅੱਜ ਵਾਲੇ ਉਹਨਾਂ ਨੂੰ ਘਾਟਾ ਪੈ ਗਿਆ, ਇਹ ਨਹੀਂ ਪੂਰਾ ਹੁੰਦਾ, ਕਦੇ ਵੀ ਨਹੀਂ ਹੁੰਦਾ ਇਹ ਤਾਂ।
ਇਸ ਕਰਕੇ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੁੰਦਾ। ਚਲੋ ਜੀ, ਅਸੀਂ ਅੱਜ ਵਾਲੀ ਵੀਡੀਓ the and ਇੱਥੇ ਹੀ, ਕੱਲ੍ਹ ਨੂੰ ਹੋਰ ਨਵੇਂ ਬਲੌਗ ਦੇ ਨਾਲ ਮਿਲਾਂਗੇ। ਮੈਂ ਕੋਸ਼ਿਸ਼ ਕਰਦੀ ਹਾਂ ਵੀ ਜੇ ਮੈਂ ਆਰ ਕੇ ਬੁਟੀਕ ਲਈ ਵੀਡੀਓ ਬਣਾ ਸਕੀ ਤਾਂ ਮੈਂ ਬਣਾਉਂਗੀ, ਪਰ ਮੇਰਾ ਮੂਡ ਨਹੀਂ ਹੈਗਾ। ਜੇ ਵੀ ਇੰਨੀ ਕੁ ਮੈਂ ਕਿਹਾ ਕੱਲ੍ਹ ਵੀ ਨਹੀਂ ਵੀਡੀਓ ਪਈ, ਫਿਰ ਮੈਨੂੰ ਕਮੈਂਟ ਆਈ ਜਾਂਦੇ ਨੇ ਵੀ ਤੁਸੀਂ ਬਲੌਗ ਕਿਉਂ ਮਿਸ ਕਰਤਾ, ਕਿਉਂ ਕਰਤਾ। ਇਸ ਕਰਕੇ ਮੈਂ ਇਹੀ ਕਹਿੰਦੀ ਹੁੰਦੀ ਹਾਂ ਜੀ, ਤੁਸੀਂ ਵੀ ਸਾਰੇ ਪਿਆਰ ਨਾਲ ਰਿਹਾ ਕਰੋ, ਕੋਈ ਕਿਸੇ ਨਾਲ ਲੜਨ ਝਗੜਨ 'ਚ ਕੋਈ ਫਾਇਦਾ ਨਹੀਂ। ਕੀ ਨਿਕਲਦਾ ਲੜ ਕੇ? ਕੁਛ ਨਹੀਂ ਨਿਕਲਦਾ, ਇੱਥੇ ਹੀ ਰਹਿ ਜੂ ਸਾਰਾ ਕੁਛ, ਨਾ ਪੈਸਾ ਜਾਵੇ ਨਾਲ, ਨਾ ਕੋਈ ਚੀਜ਼ਾਂ ਜਾਣ, ਸਾਰਾ ਕੁਛ ਇੱਥੇ ਹੀ ਰਹਿ ਜਾਂਦਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।